ਮਾਮਲਾ ਹੈ ਸਾਰਾ ਜੀ?
ਇਹ ਮਾਮਲਾ ਜੀ ਇੱਕ ਵਾਰਦਾਤ ਹੋਈ ਸੀ ਮਿਤੀ ਬਾਈ ਜੁਲਾਈ ਨੂੰ।
ਜੀ।
ਇਹ ਸਾਨੂੰ ਰਿਪੋਰਟ ਹੋਈ ਹੈ ਛੱਬੀ ਤਰੀਕ ਨੂੰ। ਇਹਦੇ 'ਚ ਇੱਕ ਵਿੱਕੀ ਨਾਂ ਦਾ ਸ਼ਖਸ ਹੈਗਾ, ਵਿੱਕੀ ਸਨ ਆਫ ਸੁਭਾਸ਼ ਦਾ, ਪ੍ਰੇਮ ਨਗਰ ਦਾ ਰਹਿਣ ਵਾਲਾ। ਇਹਨੇ ਆ ਕੇ ਥਾਣੇ 'ਚ ਰਿਪੋਰਟ ਲਿਖਾਈ ਸੀ ਕਿ ਕਿ ਤਿੰਨ ਬੰਦਿਆਂ ਨੇ ਬਾਈ ਤਰੀਕ ਨੂੰ ਰਾਤ ਨੂੰ ਕਰੀਬ ਗਿਆਰਾਂ ਸਾਢੇ ਗਿਆਰਾਂ ਵਜੇ ਦਾਤ ਦਿਖਾ ਕੇ ਇਹਦਾ ਮੋਬਾਈਲ ਤੇ ਇਹਦਾ ਜਾਂ ਪਰਸ ਵਗੈਰਾ ਖੋਹ ਲਿਆ ਸੀਗਾ। ਪਹਿਲਾਂ ਤਾਂ ਆਪਣੇ ਲੈਵਲ 'ਤੇ ਆਪਣਾ ਤੁਹਾਨੂੰ ਪਤਾ ਲੋਕ ਸਾਹਮਣੇ ਨਹੀਂ ਆਉਂਦੇ, ਲੇਕਿਨ ਜਦੋਂ ਸਾਹਮਣੇ ਆਇਆ ਤਾਂ ਇਹਨੇ ਛੱਬੀ ਤਰੀਕ ਨੂੰ ਆ ਕੇ ਐਫ ਆਈ ਆਰ ਰਜਿਸਟਰ ਕਰਾਈ, ਜਿਹੜੀ ਕਿ ਐਫ ਆਈ ਆਰ ਥਾਣਾ ਡਿਵੀਜ਼ਨ ਨੰਬਰ ਦੋ ਲੁਧਿਆਣਾ ਦੇ ਵਿੱਚ ਐਫ ਆਈ ਆਰ ਨੰਬਰ ਚੁਰਾਨਵੇਂ under various section of snatching ਇਹ ਰਜਿਸਟਰ ਕੀਤੀ ਗਈ, ਜਿਹਦੀ ਤਫਤੀਸ਼ ਮਾਨਯੋਗ ਸੀ ਪੀ ਸਾਹਿਬ ਦੀ ਹਦਾਇਤਾਂ 'ਤੇ ਤੇ ਜੋ ਅਫਸਰ ਸੀਨੀਅਰ ਅਫਸਰਾਂ ਨੇ ਹਦਾਇਤਾਂ ਨੇ ਐਸ ਐਚ ਓ ਨੇ ਅਮਲ ਵਿੱਚ ਲਿਆਂਦੀ। ਤੇ ਜਿਹੜਾ ਕੰਸਰਨਡ ਆਈਓ ਸੀਗਾ, ਇਹਨੂੰ ਉਦੋਂ ਪੁਲਿਸ ਪਾਰਟੀ ਨੂੰ ਸਫਲਤਾ ਹਾਸਲ ਹੋਈ ਜਦੋਂ ਸਤਾਈ ਤਰੀਕ ਨੂੰ ਇਹਨਾਂ ਨੇ ਇੱਕ ਜਿਹੜਾ ਆਰੋਪੀ ਸੀ, ਜਿਹਦਾ ਨਾਮ ਹੈਗਾ ਜੀ ਰੋਹਿਤ ਪੁੱਤਰ ਰਜਿੰਦਰ ਚੌਹਾਨ, ਇਹਨੂੰ ਕਾਬੂ ਕੀਤਾ ਜੀ। ਜਦੋਂ ਉਹਨੂੰ ਕਾਬੂ ਫਸਟ ਸਟੇਜ 'ਤੇ ਕੀਤਾ ਤਾਂ ਇਹਦੇ ਕੋਲ ਇੱਕ ਅੱਠ ਮੋਬਾਈਲ ਫੋਨ ਤੇ ਇੱਕ ਮੋਟਰਸਾਈਕਲ ਬਿਨਾਂ ਨੰਬਰੀ। ਤੁਹਾਨੂੰ ਪਤਾ ਹੈ ਵਾਰਦਾਤ ਕਰਦੇ ਨੇ, ਜਾਂ ਇਹਨਾਂ ਨੇ ਫੇਕ ਨੰਬਰ, ਜਿਹੜੀ ਜਾਲੀ ਨੰਬਰ ਪਲੇਟਾਂ ਲਾਈਆਂ ਹੁੰਦੀਆਂ, ਜਾਂ ਵਿਦਆਊਟ ਨੰਬਰ ਹੁੰਦੀਆਂ, ਜਾਂ ਨੰਬਰ ਲਾਇਆ ਹੁੰਦਾ, ਉਹ ਨੰਬਰ ਪਲੇਟ ਇਹਨਾਂ ਨੇ ਜਿਹੜੀ ਰਜਿਸਟ੍ਰੇਸ਼ਨ ਪਲੇਟ ਹੈਗੀ ਉਹ ਟੇਢੀ ਕੀਤੀ ਹੁੰਦੀ। ਚਲੋ ਚੈਕਿੰਗ ਦੌਰਾਨ ਇਹ ਕਾਬੂ ਆਇਆ। ਇਹਦੇ ਕੋਲ ਮੌਕੇ 'ਤੇ ਹੀ ਇਹ ਕੋਈ ਇੱਦਾਂ ਦੀ ਆਪਣੀ ਸਪਸ਼ਟੀਕਰਨ ਨਹੀਂ ਦੇ ਸਕਿਆ, ਆਪਣੀ ਮਾਲਕੀ ਨਹੀਂ ਦੱਸ ਸਕਿਆ, ਤੇ ਇਹਦੇ ਕੋਲੋਂ ਅੱਠ ਮੋਬਾਈਲ ਫੋਨ ਤੇ ਨਾਲ ਇੱਕ ਬਿਨਾਂ ਨੰਬਰੀ ਸਪਲੈਂਡਰ ਕਾਲਾ ਰੰਗ ਦਾ ਮੋਟਰਸਾਈਕਲ ਬਰਾਮਦ ਹੋਇਆ। ਜਦੋਂ ਉਹਦੇ ਕੋਲ ਮਜ਼ੀਦ ਪੁੱਛਗਿੱਛ ਕੀਤੀ ਗਈ ਤਾਂ ਇਹਨੇ ਆਪਣੇ ਨਾਲ ਦੋ ਹੋਰ ਸਾਥੀ ਨੇ, ਇੱਕ ਦਾ ਨਾਂ ਹੈਗਾ ਅਨੀਸ਼ ਉਰਫ ਵੱਡਾ ਕਾਲੂ ਤੇ ਇੱਕ ਹੈਗਾ ਆਜ਼ਾਦ ਪੁੱਤਰ ਕੱਲੂ। ਇਹ ਤਿੰਨੇ ਹੀ ਜਾਣੇ ਜਿਹੜੇ ਹੈਗੇ ਇੱਥੇ ਜਿਹੜਾ ਥਾਣਾ ਡਿਵੀਜ਼ਨ ਨੰਬਰ ਦੋ ਦੇ ਵਿੱਚ ਇਸਲਾਮਗੰਜ ਏਰੀਆ ਪੈਂਦਾ, ਉੱਥੇ ਦੇ ਰਹਿਣ ਵਾਲੇ ਨੇ। ਤੇ ਇਹ ਤੁਹਾਨੂੰ ਮੈਂ ਹਿਸਾਬ ਦੱਸ ਦਿੰਦਾ ਕਿ ਇਹਨਾਂ ਵਿੱਚੋਂ ਇੱਕ ਜਿਹੜਾ ਅੱਜ ਬੰਦਾ ਕਾਬੂ ਕੀਤਾ ਆ, ਮੁੰਡਾ ਕਾਬੂ ਕੀਤਾ ਆ, ਮਤਲਬ ਉਹ ਆਪਣੇ ਆਪ ਨੂੰ ਉਹਦੇ ਜੋ ਹਜੇ ਇਨੀਸ਼ੀਅਲ ਸਟੇਜ 'ਤੇ ਜੋ ਉਹਦੀ ਏਜ ਲੱਗ ਰਹੀ ਹੈ, ਉਹ ਮਾਈਨਰ ਲੱਗ ਰਿਹਾ ਸੋਲਾਂ ਸਾਲ ਦਾ, ਕਿਉਂਕਿ ਜੋ ਉਹਦੇ ਕੋਲ ਹਜੇ ਔਥੈਂਟਿਕ ਪ੍ਰੂਫ ਹੈ ਨਹੀਂ ਉਹ, ਲੇਕਿਨ ਆਪਣੇ ਆਪ ਨੂੰ ਮਾਈਨਰ ਦੱਸਿਆ। ਉਹ ਅਸੀਂ ਵੈਰੀਫਾਈ ਕਰਕੇ ਜੋ ਮਾਈਨਰ ਜੁਵੀਨਲ ਐਕਟ ਦੇ ਵਿੱਚ ਹੈਗਾ ਉਹ ਉਹ ਅਸੀਂ ਕਾਰਵਾਈ ਕਰਾਂਗੇ। ਇਹਨਾਂ ਤਿੰਨਾਂ ਬੰਦਿਆਂ ਨੂੰ ਆਪਾਂ ਅਰੈਸਟ ਕੀਤਾ ਤੇ ਟੋਟਲ ਹੁਣ ਤੱਕ ਇਹਨਾਂ ਦੇ ਕੋਲੋਂ ਅੱਠ ਮੋਬਾਈਲ ਪਹਿਲੇ ਦਿਨ ਬਰਾਮਦ ਹੋਏ ਆ, ਦੋ ਮੋਬਾਈਲ ਇਹਦੇ ਆਸ਼ੀਸ਼ ਕੋਲ ਬਰਾਮਦ ਹੋਏ ਨੇ ਤੇ ਦਸ ਮੋਬਾਈਲ ਹੋਏ ਨੇ ਆਜ਼ਾਦ ਕੋਲ, ਤੇ ਇੱਕ ਇਹਨਾਂ ਦੇ ਕੋਲ ਆਹ ਜਿਹੜਾ ਇਹ ਦਾ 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 ਕਹਿੰਦੇ ਇਹ ਬਰਾਮਦ ਹੋਇਆ।
ਸਰ, ਇਹਨਾਂ ਤੇ ਪਹਿਲਾਂ ਵੀ ਕੋਈ ਮੁਕੱਦਮਾ ਦਰਜ ਹੈ?
ਨਹੀਂ, ਹਜੇ ਜਿਹੜੀ ਇਨੀਸ਼ੀਅਲ ਸਟੇਜ ਤੇ ਜੋ ਅਸੀਂ ਇਹਨਾਂ ਦੀ ਪੁੱਛਗਿੱਛ ਕੀਤੀ ਹੈ, ਹਜੇ ਫਰੈਸ਼ਰ ਹੀ ਤੁਸੀਂ ਕਹਿ ਸਕਦੇ ਹੋ ਕਿ ਹਾਂ ਵੀ ਇਹਨਾਂ ਨੇ ਕ੍ਰਾਈਮ ਸ਼ੁਰੂ ਕੀਤਾ ਹੈ ਜੀ।
ਇਹ ਸਰ, ਇਹਨਾਂ ਦੀ ਗੈਂਗ ਕਿੱਦਾਂ ਬਣਾਇਆ? ਕੁਝ ਪੁੱਛ ਕੇ ਸਾਹਮਣੇ ਪਤਾ ਲੱਗਿਆ ਦੋਸਤ ਆ, ਗੁਆਂਢੀ ਆ ਜਾਂ ਅਲੱਗ-ਅਲੱਗ ਏਰੀਆ ਦੇ ਰਹਿਣ ਵਾਲੇ?
ਇਹ ਇਸਲਾਮਗੰਜ ਦੇ ਇੱਕ- ਇਹ ਆਪਸ ਯਾਰ ਦੋਸਤ ਨੇ ਜੀ। ਹੁਣ ਇਹਨਾਂ ਨੂੰ ਮ, ਪੇਸ਼ ਕੀ ਕਰਾਂਗੇ ਅਦਾਲਤ ਅਦਾਲਤ 'ਚ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਲਵਾਂਗੇ ਜੀ, ਜਿਹੜਾ ਦੋ ਜਾਣੇ ਹੈਗੇ ਨੇ ਜੀ, ਕਿਉਂਕਿ ਜਿਹੜਾ ਜੁਵੀਨਾਈਲ ਹੈ ਉਹ ਜੁਵੀਨਾਈਲ ਪ੍ਰੋਸੈਸ ਦੇ ਅਧੀਨ ਆਊਗਾ ਜੀ, ਕਿਉਂਕਿ ਜੁਵੀਨਾਈਲ ਨੂੰ ਆਪਾਂ ਸਿੱਧਾ ਜੁਵੀਨਾਈਲ ਕੋਰਟ 'ਚ ਪੇਸ਼ ਕਰਦੇ ਹਾਂ ਤੇ ਆਪਾਂ ਉਹਦਾ ਰਿਮਾਂਡ ਲੈ ਨਹੀਂ ਸਕਦੇ, ਤੇ ਉਹਨੂੰ ਸਿੱਧਾ ਪੇਸ਼ ਕਰਕੇ ਜੋ ਉਹਨੂੰ ਕੋਰਟ 'ਚ ਕੋਰਟ 'ਚ ਪੇਸ਼ ਕਰਕੇ ਉਹਨੂੰ।
ਸਰ, ਇਹ ਇੱਥੇ ਦੇ ਜਾਂ ਪ੍ਰਵਾਸੀ ਹੈ?
ਸਰ, ਇਹ ਪੰਜਾਬੀ ਹੈ ਜਾਂ ਪ੍ਰਵਾਸੀ ਹੈ?
ਇਹ ਹੁਣ ਜਿਹੜਾ ਬੰਦਾ ਪੰਜਾਬੀ ਬੋਲਦਾ ਉਹਨੂੰ ਪੰਜਾਬੀ ਕਹਿ ਸਕਦਾ, ਪ੍ਰਵਾਸੀ ਦਾ ਇੱਦਾਂ ਹੁਣ ਸੀ ਜਿਹੜੀ ਬੈਕਗਰਾਉਂਡ ਹੈਗੀ ਹੈ ਇਨੀਸ਼ੀਅਲ, ਕਿਉਂਕਿ ਹੁਣ ਜਦੋਂ ਆਪਾਂ ਕਹੀਏ ਕਿ ਆਧਾਰ ਕਾਰਡ ਹੈ, ਆਧਾਰ ਕਾਰਡ ਨੂੰ ਆਪਾਂ ਜਦੋਂ ਪੁਲਿਸ ਆ ਜਾਂ ਕੋਰਟ ਵੀ ਆ, ਉਹ ਅਥੈਂਟਿਕ ਇੱਕ ਰੈਜ਼ੀਡੈਂਸ਼ੀਅਲ ਪ੍ਰੂਫ ਜਾਂ ਉਹਨੂੰ ਕੋਈ ਇੱਦਾਂ ਦਾ ਵੈਲਿਡ ਡਾਕੂਮੈਂਟ ਨਹੀਂ ਮੰਗਦੀ ਉਹਦੇ ਵਾਸਤੇ। ਉਹਦੇ ਵਾਸਤੇ ਆਪਾਂ ਇਨੀਸ਼ੀਅਲ ਤੇ ਜੋ ਹੁਣ ਲੱਗਦਾ ਜੋ ਐਡਰੈਸ ਇਹਨਾਂ ਦਾ ਹੈਗਾ ਉਹ ਇਸਲਾਮਗੰਜ ਦਾ ਦੱਸਿਆ। ਬਾਕੀ ਜੇ ਹੁਣ ਬੈਕਗਰਾਉਂਡ ਜਾਵਾਂਗੇ ਤੇ ਜੇ ਕਿਤੇ ਬਾਹਰ ਦੀ ਕਿਸੇ ਸਟੇਟ ਦੇ ਹੋਏ ਆ ਤਾਂ ਉੱਥੋਂ ਵੀ ਇਹਨਾਂ ਦੇ ਜਿਹੜੇ ਹੈਗੀ ਆ ਹਿਸਟਰੀ ਇਹਨਾਂ ਦੀ ਪਤਾ ਕਰਾਂਗੇ ਕਿ ਉੱਥੇ ਕੋਈ ਕ੍ਰਾਈਮ ਕਰਕੇ ਭੱਜ ਕੇ ਤਾਂ ਨਹੀਂ ਇੱਥੇ ਆਏ ਹੋਏ।
ਸਰ, ਇਹਨਾਂ ਨੇ ਇਹਨਾਂ ਨੇ ਦੱਸਿਆ ਕਿ ਕੰਮ ਕਿ- ਕਿੱਦਾਂ ਮਤਲਬ ਇਹਨਾਂ ਨੇ ਸ਼ੁਰੂ ਕੀਤਾ ਵਾ, ਕਿਸ ਤਰ੍ਹਾਂ ਇਹ ਸਾਰਾ ਕੁਝ ਇਹਦੇ ਵਿੱਚ ਕਿੱਦਾਂ ਆਏ, ਗੱਲਬਾਤ ਹੋਈ ਹੋਵੇ ਇੱਦਾਂ ਦੀ?
ਸ਼ੁਰੂ ਤਾਂ ਹੁਣ ਜੀ ਸ਼ੁਰੂ ਇਹ ਹਰ ਬੰਦਾ ਇਸ ਗਲਤ ਫੀਲਡ ਵਿੱਚ ਇਸ ਕਰਕੇ ਆਉਂਦਾ ਕਿ ਹਾਂ ਵੀ ਇਹਨਾਂ ਨਾਲ ਮਿਹਨਤ ਘੱਟ ਲੱਗਦੀ ਹੈ, ਈਜ਼ੀ ਮਨੀ ਤੁਸੀਂ ਗ੍ਰੈਬ ਕਰ ਸਕਦੇ ਹੋ।
ਸਰ, ਇਹ ਇਹ ਕੋਈ ਨਸ਼ੇ ਦੇ ਵੀ ਆਦੀ ਆ ਕੋਈ ਇਹ ਜੀ?
ਨਹੀਂ, ਨਸ਼ੇ ਦੇ ਐਸਾ ਸੱਚ ਹਜੇ ਤੱਕ ਤਾਂ ਕੋਈ ਇਹਦੇ ਵਿੱਚ ਤਾਂ ਇੱਦਾਂ ਦੀ ਕੋਈ ਗੱਲ ਨਹੀਂ ਹੈ ਜੀ।
ਸਰ, ਇਹ ਫੋਨ ਵਗੈਰਾ ਵੇਚਦੇ ਕਿਹਨੂੰ ਸੀ ਲਿਜਾ ਕੇ?
ਹਾਂਜੀ, ਇਹ ਹੁਣ ਕਰ ਰਹੇ ਜੀ, ਇਹ ਕਰ ਰਹੇ ਜੀ,
ਵੇਚਦੇ ਕਿਹਨੂੰ ਸੀ?
ਉਹ ਤੇ ਵੀ ਕਾਰਵਾਈ ਹੋਊਗੀ ਜਿਹੜਾ ਖਰੀਦਦਾ ਸੀ ਜੀ?
ਕਰਦੇ ਕਿ ਮੇਬੀ ਇਹਦੇ ਵਿੱਚ ਹੋ ਵੀ ਹੋ ਸਕਦਾ ਕਿ ਆਪੇ ਆਪਾਂ ਨੂੰ ਹੋਰ ਫੋਨ ਵੀ ਮਿਲਣ ਜੀ।
ਸਰ, ਜਿਹੜਾ ਖਰੀਦਦਾ ਸੀ ਉਹਦੇ ਤੇ ਵੀ ਕਾਰਵਾਈ ਹੋਊਗੀ?
ਤਾਂ ਦੱਸਿਆ ਕੁਝ
ਨਹੀਂ, ਦੇਖੋ ਜੀ, ਦੇਖੋ ਇਹਦੇ ਵਿੱਚ ਤਾਂ ਜਿਹੜੀ ਪਹਿਲਾਂ ਜਿਹੜੀ ਆਈ ਪੀ ਸੀ ਦੀ ਧਾਰਾ ਹੁੰਦੀਆਂ ਸੀਗੀਆਂ ਜੀ, ਉਹ ਬੀ ਐਨ ਐਸ ਕਨਵਰਟ ਹੋਈਆਂ ਜੀ, ਤੇ ਉਹਦੇ ਵਿੱਚ ਜਿਹੜਾ ਖਰੀਦਣ ਵਾਲਾ ਉਹ ਵੀ ਬਰਾਬਰ ਦਾ ਜ਼ਿੰਮੇਦਾਰ ਆ ਉਨੇ ਦੇਰ ਤੱਕ ਜਿੰਨੇ ਦੇਰ ਤੱਕ ਉਹਨੂੰ ਪਤਾ ਨਹੀਂ ਹੈ।
ਸਰ, ਇਹ ਟੋਟਲ ਕਿੰਨੇ ਬੰਦੇ ਅਰੈਸਟ ਕੀਤੇ?
ਇਹ ਤਿੰਨ ਜਾਣੇ ਜੀ, ਦੋ ਦੋ ਅਰੈਸਟ ਨੇ, ਤੀਜੇ ਨੂੰ ਆਪਾਂ ਐਪਰੀਹੈਂਡ ਕਰਨਾ।
ਨਹੀਂ, ਇੱਕ ਤੁਸੀਂ ਮਾਈਨਰ ਵੀ ਕਹਿ ਰਹੇ ਹੋ।
ਮਾਈਨਰ ਜਿਹੜੀ ਜੁਵੀਨਲ ਦੀ ਪੋਸਟ ਹੈਗੀ ਹੈ, ਜਿਹੜਾ ਜੁਵੀਨਲ ਹੁੰਦਾ ਜੀ, ਉਹਨੂੰ ਆਪਾਂ ਐਪਰੀਹੈਂਡ ਕਰਦੇ ਹਾਂ, ਨਾ ਕਿ ਅਰੈਸਟ ਕਰਦੇ ਹਾਂ
ਠੀਕ ਹੈ। ਜਿਹੜੀ ਤੁਸੀਂ ਕਹਿ ਰਹੇ ਹੋ ਕਿ ਐਫ ਆਈ ਆਰ ਬੰਦੇ ਨੇ ਦੋ ਬਾਈ ਤਰੀਕ ਨੂੰ ਲੁੱਟ ਹੋਈ ਤੇ ਛੱਬੀ ਨੂੰ ਕੰਪਲੇਂਟ ਹੋਈ, ਉਹਦੇ ਤੋਂ ਇਹਨਾਂ ਚੋਂ ਤਿੰਨਾਂ ਤੋਂ ਕਿੰਨੇ ਲੁੱਟ ਕੀਤੀ ਸੀ ਜਾਂ ਤਿੰਨੋਂ ਹੀ ਸੀਗੇ?
ਜੀ। ਹਾਂਜੀ, ਨਹੀਂ ਸੀਗੇ ਤਿੰਨੇ ਇੱਕੋ ਮੋਟਰਸਾਈਕਲ 'ਤੇ ਜੀ, ਇੱਕੋ ਮੋਟਰਸਾਈਕਲ 'ਤੇ ਮੋਟਰਸਾਈਕਲ ਫੜਿਆ ਗਿਆ ਜੀ, ਉਹ ਵਿਦਆਊਟ ਨੰਬਰ ਹੈ ਜੀ।
ਇੱਕੋ ਮੋਟਰਸਾਈਕਲ ਤੇ ਉਹੀ ਮੋਟਰਸਾਈਕਲ ਫੜਿਆ ਗਿਆ? ਠੀਕ ਜੀ।
ਹਾਂਜੀ ਹਾਂਜੀ ਹਾਂਜੀ।
ਤੇ
ਇਹ ਪੈਸੇ ਦਾ ਕਰਦੇ ਕੀ ਸੀ? ਕੀ ਅਯਾਸ਼ੀ ਕਰਨ ਵਾਸਤੇ, ਆਪਣੀ ਐਸ਼ ਪ੍ਰਸਤੀ ਜਾਂ ਆਪਣੇ ਨਵੇਂ ਕੱਪੜਿਆਂ ਵਾਸਤੇ, ਬ੍ਰਾਂਡਡ, ਕੁਝ ਇਸ ਤਰ੍ਹਾਂ?
ਨਹੀਂ, ਦੇਖੋ ਹੁਣ ਇਹ ਜਿਹੜਾ ਜਿਹੜਾ ਈਜ਼ੀ ਮਨੀ ਨਹੀਂ ਕਹਿ ਸਕਦੇ, ਜਦ ਹਾਰਡ ਅਰਨ ਮਨੀ ਜਿੱਦਾਂ ਮਰਜ਼ੀ ਕਹ ਲਓ, ਹੁਣ ਬੰਦੇ ਨੇ ਆਪਣੀ ਸਾਰੀਆਂ ਜ਼ਰੂਰਤਾਂ ਪੂਰੀਆਂ ਕਰਨੀਆਂ ਹੁੰਦੀਆਂ। ਇਹ ਜਦੋਂ ਆਪਾਂ ਇਹਨੂੰ ਇੱਕ ਡਿਟੇਲਡ ਇਨਵੈਸਟੀਗੇਸ਼ਨ ਜਾਂ ਇੰਟਰੋਗੇਸ਼ਨ ਇਹਨਾਂ ਦੀ ਕਰਾਂਗੇ, ਫਿਰ ਇਹਨਾਂ ਨੇ ਦੇਖਾਂਗੇ ਕਿ ਹਾਂ ਵੀ ਇਹਨਾਂ ਦੇ ਨਾਲ ਕੋਈ ਹੋਰ ਕਿ ਇਹ ਸੈਲਫ ਮੋਟੀਵੇਟਡ ਨੇ ਜਾਂ ਕਿਸੇ ਦੂਜੇ ਬੰਦੇ ਤੋਂ ਮੋਟੀਵੇਟਡ।
ਸਰ, ਇਹ ਮੋਟਰਸਾਈਕਲ ਜਿਹੜਾ ਫੜਿਆ ਇਹਨਾਂ ਨੇ ਕਿੱਥੋਂ ਸਨੈਚ ਕੀਤਾ ਜਾਂ ਚੋਰੀ ਕੀਤਾ?
ਇਹ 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 ਕਰ ਇਹ ਇਹ ਹੁਣ ਇਹ ਇਹਦਾ ਇਹਦੀ ਇਹਦੀ ਕਰ ਰਹੇ ਹਾਂ ਜੀ। ਇਹਦਾ ਜਿਹਨੂੰ ਆਰ ਸੀ ਜਿਹੜੀ ਉਹ ਹੈਗੀ ਹੈ, ਕਿਉਂਕਿ ਨੰਬਰ ਪਲੇਟ ਹੈ ਨਹੀਂ ਸੀ ਇਹਦੀ, ਤੇ ਇਹਦੀ ਜਿਹੜੀ ਹੁਣ ਮੇਰਾ ਚੈਸੀ ਨੰਬਰ ਜਾਂ ਜੋ ਵੀ ਇੰਜਨ ਨੰਬਰ ਹੈਗਾ ਉਹ ਡਿਟੇਲ ਜਾ ਕੇ ਭੇਜਾਂਗੇ ਕਿ ਹਾਂ ਵੀ ਉਹ ਪਹਿਲਾਂ ਵੀ ਕਿਸੇ ਤੋਂ ਚੋਰੀ ਕੀਤਾ। ਕਿਉਂਕਿ ਜਿਹੜੀ ਤੁਹਾਨੂੰ ਪਤਾ ਹੈ ਕਿ ਫਸਟ ਇੰਸਟੈਂਸ 'ਤੇ ਜਿਹੜਾ ਵੀ ਅਕਿਊਜ਼ ਆਪਾਂ ਫੜਦੇ ਹਾਂ, ਹੁਣ ਆਪਾਂ ਇਹ ਤਾਂ ਉਹਨਾਂ ਤੋਂ ਤਵੱਕੋ ਰੱਖਦੇ ਨਹੀਂ ਹੈ ਕਿ ਹਾਂ ਵੀ ਉਹ ਪਹਿਲੇ ਪਹਿਲੇ ਹਿਸਾਬ ਨਾਲ ਸੱਚ ਬੋਲ, ਅਗਲਾ ਬਚਣ ਦੀ ਪੂਰੀ ਕੋਸ਼ਿਸ਼ ਕਰਦਾ ਆ।
ਜੀ।
ਚਲੋ ਹੁਣ ਅੱਜ ਕੱਲ੍ਹ ਜਿਹੜੇ ਹਿਸਾਬ ਨਾਲ ਇੰਟਰੋਗੇਸ਼ਨ ਚੱਲਦੀ ਹੈ ਉਹ ਤੁਹਾਨੂੰ ਵੀ ਪਤਾ ਆ, ਤੇ ਹੁਣ ਥੋੜ੍ਹਾ ਜਿਹਾ ਇਹਨਾਂ ਨੂੰ ਆਪਣਾ ਟੈਕਨੀਕਲੀ ਤੇ ਜੋ ਇਹਨਾਂ ਦਾ ਰਿਕਾਰਡ ਕੋਲ ਲੈ ਕੇ ਤੇ ਫਿਰ ਹੀ ਆਪਾਂ ਵੈਰੀਫਾਈ ਕਰ ਸਕਦੇ ਹਾਂ।
ਸਰ, ਇਹ ਸਨੈਚਿੰਗ ਕਰਦੇ ਸੀਗੇ ਜਾਂ ਫਿਰ ਜੇਬਾਂ ਚੋਂ ਕੱਢਦੇ ਸੀਗੇ?
ਇਹ ਸਨੈਚ ਕੀਤੀ ਹੈ ਜੀ, ਸਨੈਚ ਕੀਤੀ ਹੈ ਜੀ, ਇਹ ਸਨੈਚ ਨੇ ਜੀ, ਸਨੈਚ ਨੇ, ਇਹਨਾਂ ਦੇ ਵੱਖੋ ਵੱਖਰੇ ਤਰੀਕੇ ਨੇ ਜੀ।
ਸਨੈਚਿੰਗ ਹੈ ਸਾਰੇ, ਜਿੰਨੇ ਫੋਨ ਆ ਸਾਰੇ ਸਨੈਚਿੰਗ ਤੋਂ ਬਰਾਮਦ ਹੋਏ
ਇਹ ਇਹ ਆਪਾਂ ਸਾਰੇ ਥਾਣਿਆਂ ਨੂੰ ਵੀ ਡਿਟੇਲ ਭੇਜੀ ਹੈ ਜੀ।
ਮਤਲਬ ਰਾਤ ਨੂੰ ਕਰਦੇ ਹੁੰਦੇ ਸੀ?
ਮੈਂ ਐਸ ਐਚ ਓ ਸਾਹਿਬ ਨੂੰ ਪਹਿਲਾਂ ਇਹ 'ਚ ਡਾਇਰੈਕਸ਼ਨ ਦਿੱਤੀ ਹੈ ਕਿ ਹਾਂ ਵੀ ਇਹਦੇ ਜਿੰਨੇ ਵੀ I M I number ਹੈਗੇ ਤਾਂ ਕਿ ਸਾਰੇ ਥਾਣਿਆਂ ਨੂੰ ਸ਼ੇਅਰ ਕਰੋ, ਇਹਦੇ ਵਿੱਚੋਂ ਕਿਸੇ ਸਾਡੇ ਤੋਂ ਵੀ ਕਿਸੇ ਖਾਸ ਦਾ ਕਿਸੇ ਦਾ ਕੋਈ ਸਨੈਚ ਹੋਇਆ ਹੋ ਸਕਦਾ।
ਮਤਲਬ ਫੋਨ ਹੁਣ ਵਾਪਸ ਦੇ ਦਿੱਤੇ ਜਾਣਗੇ ਬੁਲਾ ਕੇ ਜਿਹੜੇ?
ਨਹੀਂ, ਵਾਪਸ ਦੇਖੋ ਜੇ ਜਿਹੜਾ ਜੋ ਪ੍ਰੋਪਰ ਜੋ ਪ੍ਰੋਪਰ ਵੇ ਆਊਟ ਹੈਗਾ, ਜੋ ਲੀਗਲ ਵੇ ਹੈਗਾ, ਉਹਦੇ ਹਿਸਾਬ ਨਾਲ ਇਹ ਜੀ ਅਦਾਲਤੀ ਕਾਰਵਾਈ ਤੋਂ ਵਾਪਸ ਦਿੱਤੇ ਜਾਣਗੇ।
ਜੀ।
ਠੀਕ ਹੈ ਸਰ, thank.